ਪਿੰਦਰ ਦਾ ਦਰਵਾਜ਼ਾ ਤਾਂ ਖੁੱਲਾ ਹੀ ਆ, ਲੱਗਦਾ ਘਰ ਹੀ ਆ। ਪਿੰਦਰ,
ਆ ਜਾ ਕੁਲਜੀਤ।
ਇਹ ਪਿੰਦਰ, ਕਦੀ ਤੂੰ ਸਬਜ਼ੀ ਦੁਆਲੇ ਹੋ ਜਾਨੀ, ਕਦੀ ਤੂੰ ਗਮਲੇ ਦੁਆਲੇ ਹੋ ਜਾਨੀ ਤੇ ਪ੍ਰੈਕਟਿਸ ਤੂੰ ਵਿੱਚ ਛੱਡ ਆਈ, ਉਦਣ ਦੌੜ ਆਈ, ਕੀ ਗੱਲ ਹੋਈ?
ਆ ਜਾ ਆ ਜਾ। ਦੌੜ ਮੈਂ ਤਾਂ ਆਈ, ਮੇਰੇ ਸੱਸ ਦਾ ਫੋਨ ਆ ਗਿਆ ਸੀ ਕੁਲਜੀਤ।
ਆਏ ਹਾਏ, ਸੱਸ ਨੇ ਵੀ ਉਦੋਂ ਹੀ ਕਰਨਾ ਹੁੰਦਾ ਫੋਨ।
ਇਹ ਤੇ ਪੱਤੇ ਬੜੇ ਸਵਾਦ ਈ।
ਅੱਛਾ, ਦੇਖੀ ਕਿਤੇ ਤੂੰ ਹੁਣ ਪੱਤੇ ਲਾ ਲਾ ਕੇ ਖਾ ਜੀ ਤੇ ਉਹ ਡੰਡੇ ਹੀ ਰਹਿ ਜਾਣ ਭਲਾ।
ਹੂੰ। ਨਹੀਂ ਸ਼ਦੈਣੇ, ਪੱਤੇ ਓਦਾਂ ਮੈਂ ਤੈਨੂੰ ਕਹਿੰਦੀ, ਜਿੱਦਾਂ ਆਪਾਂ ਛੋਟੇ ਹੁੰਦੇ ਨੀ ਇਮਲੀ ਜੀ ਖਾਂਦੇ ਹੁੰਦੇ ਸੀ ਰਾਹਾਂ ਤੋਂ ਤੋੜ ਤੋੜ ਕੇ, ਓਦਾਂ ਦਾ ਸਵਾਦ ਆ, ਬੜੇ ਸਵਾਦ ਆ।
ਹਾਂ। ਹਾਂ।
ਇਹ ਪਤਾ ਕੀ ਲੰਬੇ ਬੜੇ ਹੋ ਗਿਆ ਸੀ ਬੂਟਾ, ਤੇ ਮੈਂ ਕਿਹਾ ਥੋੜਾ ਜਿਹਾ ਕਰ ਲੈਨੀ ਇਹਨੂੰ, ਕੱਟ ਕੁੱਟ ਦੇਨੀ ਆ, ਸ਼ੇਪ ਜੀ ਦੇ ਦਿੰਨੇ ਆ।
ਹੂੰ। ਹਾਏ, ਸ਼ੇਪਾਂ ਬਾਅਦ ਚ ਦੇਣੀ ਤੇ ਵਿਆਹ ਤਾਂ ਥੋੜੇ ਦਿਨ ਰਹਿ ਗਏ, ਤੇ ਹੁਣ ਕੀ ਕਰੀਏ ਫਿਰ?
ਤੇ ਆ ਗਿਆ ਸੱਦਾ ਕਿ ਨਹੀਂ?
ਸੱਦਾ ਤਾਂ ਨਹੀਂ ਆਇਆ।
ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਆਇਆ ਕੁਲਜੀਤ ਸੱਦਾ, ਤੇ ਹੁਣ ਇਹ ਨਾ ਹੋਵੇ ਵੀ ਆਪਾਂ ਪ੍ਰੈਕਟਿਸ ਕਰ ਕਰ ਕਰਕੇ ਗੋਡੇ ਗੋਡੇ ਆਪਣੇ ਦੁਖਣ ਲੱਗ ਪੈਣ ਤੇ ਉਹ ਸੱਦਣ ਹੀ ਨਾ ਆਪਾਂ ਨੂੰ। ਮੇਰਾ ਤੇ
ਨਹੀਂ ਚੱਲ ਹੁਣ ਜਿਹੜੀ ਥੋੜੀ ਜਿਹੀ ਰਹਿ ਗਈ ਉਹ ਤਾਂ ਕਰ ਲਈਏ, ਫਿਰ ਆਪਣੀ ਤਿਆਰੀ ਤਾਂ ਕਰਨੀ ਪੈਣੀ।
ਉਹ ਮਾਤਾ ਸਾਡੀ ਦਾ ਫੋਨ ਆ ਗਿਆ ਸੀਗਾ, ਤਾਂ ਕਰਕੇ ਮੈਂ ਭੱਜ ਆਈ ਉਦਣ। ਫਿਰ ਉਹ ਦੋ ਤਿੰਨ ਬੋਲੀਆਂ ਰਹਿ ਗਈਆਂ ਆਪਣੀਆਂ, ਤੇ ਉਹ ਸਿੱਖ ਲਈ ਨਾ ਚੰਗੀ ਤਰ੍ਹਾਂ ਜਿਹੜੀ ਮੈਂ ਸਿਖਾ ਕੇ ਆਈ ਸੀ।
ਹਾਂ। ਆਹੋ ਆਹੋ, ਨਹੀਂ ਉਹ ਤਾਂ ਸਿੱਖ ਲਈ ਮੈਂ, ਤੇ ਤੂੰ ਉਧਰ ਆ ਜੀ, ਕਿਉਂਕਿ ਜੇ ਮੈਂ ਇੱਧਰ ਪ੍ਰੈਕਟਿਸ ਕਰਨ ਆਈ ਤੇ ਤੇਰੀ ਸੱਸ ਨੇ ਬੋਲਣੋਂ ਨਹੀਂ ਹਟਣਾ।
ਹਾਂ।
ਉਹਨੇ ਕਹਿਣਾ ਵੇਖ ਕਿੱਦਾਂ ਛਾਲਾਂ ਲਾਉਂਦੀਆਂ ਆ ਹਨਾ, ਗੱਲਾਂ ਬਹੁਤ ਕਰਦੀ ਆ।
ਆਹੋ, ਮੇਰਾ ਤੇ ਮੈਂ ਤੈਨੂੰ ਦੱਸਾਂ ਕੁਲਜੀਤ, ਮੇਰਾ ਉਦਣ ਦਾ ਗੋਡਾ ਦੁਖਣ ਡਿਆ ਈ।
ਹਾਏ, ਮੇਰੇ ਵੀ ਦੁਖਦੇ ਸੀ ਗੋਡੇ, ਹੁਣ ਇੰਨੀ ਦੇਰ ਬਾਅਦ ਆਪਾਂ ਨੱਚੇ ਟੱਪੇ ਆ ਨਾ, ਤਾਂ ਕਰਕੇ।
ਆਹੋ, ਤੇ ਉਧਰ ਮੈਂ ਜਿੰਦਰ ਨੂੰ ਵੀ ਫੋਨ ਕੀਤਾ ਸੀਗਾ, ਤੇ ਉਹ ਵੀ ਕਹਿੰਦੀ ਸੀ ਮੈਂ ਆਉਣਾ ਆਉਣਾ, ਤੇ ਆਈ ਅਜੇ ਤੱਕ ਨਹੀਂ ਹੈਗੀ।
ਉਹ ਤਾਂ ਮੈਨੂੰ ਵੀ ਨਹੀਂ ਮਿਲੀ ਹੈਗੀ, ਪਤਾ ਨਹੀਂ ਕਿੱਥੇ ਰਹਿੰਦੀ ਆ ਉਹ।
ਪਤਾ ਨਹੀਂ ਉਹ ਕਿੱਥੇ। ਆਹੋ, ਮੈਂ ਵੀ ਉਹ ਸੋਚੀ ਜਾਂਦੀ ਪਤਾ ਨਹੀਂ ਉਹ ਕਿੱਥੇ ਰਹਿੰਦੀ ਆ, ਤੇ ਜਦੋਂ ਫੋਨ ਕਰੋ ਮੈਂ ਬਸ 15 ਮਿੰਟਾਂ ਨੂੰ ਆਈ, 20 ਮਿੰਟਾਂ ਨੂੰ ਆਈ, ਤੇ ਹੁਣ ਫੇਰ ਕੁਛ ਨਹੀਂ, ਤੇ ਫਿਰ ਹੁਣ ਦੋਵੇਂ ਕਰਾਂਗੀਆਂ।
ਤੇ ਫਿਰ ਉਹ ਨਹੀਂ ਆਉਂਦੀ ਤੇ ਫਿਰ ਉਹਨੇ ਉਦਾਂ ਕਿਹੜਾ, ਉਹਨੇ ਕਿਹੜਾ ਨੱਚਣਾ ਹੁੰਦਾ, ਉਹਨੇ ਤਾਂ ਬੈਠੀ ਰਹਿਣਾ, ਇਦਾਂ ਇਦਾਂ ਕਰਦੀ ਰਹਿੰਦੀ ਬਸ।
ਆਹੋ, ਨੱਚਦੀ ਨਹੀਂ ਸਵਾਦ ਦਾ ਉਹ।
ਹਮ, ਆਹੋ।
ਫਿਰ ਏਦਾਂ ਕਰਦੇ ਆ, ਮੈਂ ਫਿਰ ਤੇਰੇ ਨਾਲ ਹੀ ਚਲ ਜਾ ਫਿਰ ਉੱਥੇ ਘਰੇ।
ਤੂੰ ਆਹ ਜੇ ਤੂੰ ਵਿਹਲੀ ਆ ਤੇ ਆ ਜਾ।
ਤੇ ਘਰ ਤਾਂ ਨਹੀਂ ਹੈਗਾ ਤੁਹਾਡੇ ਕੋਈ?
ਨਹੀਂ ਨਹੀਂ, ਕੋਈ ਨਹੀਂ ਹੈਗਾ ਘਰ।
ਐਵੇਂ ਬਾਅਦ ਚ ਮੈਨੂੰ ਕਹੂਗਾ ਤੇਰਾ ਘਰ ਵਾਲਾ ਵੀ ਇਹ ਸਿਖਾਉਂਦੀ ਇਹਨੂੰ।
ਨਹੀਂ ਨਹੀਂ, ਉਹ ਖੇਤ ਚਲਾ ਗਿਆ ਹੈ, ਉਹ ਨਹੀਂ ਹੈਗਾ ਘਰ।
ਚੱਲ ਕੋਈ ਨਹੀਂ, ਫਿਰ ਚੱਲ ਜਾਂਦੇ ਆ। ਉਦਾਂ ਨਾ ਮੈਂ ਫੁੱਲਾਂ ਫੁੱਲਾਂ ਨੂੰ ਗੋਡੀ ਕਰਨੀ ਸੀ ਅੱਜ ਦਾ, ਮੈਂ ਸੋਚਿਆ ਸੀ ਵੀ ਗੋਡੀ ਕਰ ਲੈਣੀ ਆ।
ਆਹੋ, ਆਹ ਦੇਖ ਰਹੀ ਤੂੰ ਕਿੰਨੇ ਸੋਹਣੇ ਰੱਖੇ ਆ। ਤੂੰ ਤਾਂ ਮੈਨੂੰ ਕਹਿੰਦੀ ਸੀ ਗਮਲੇ ਬੜੇ ਸੋਹਣੇ ਆ, ਤੂੰ ਤਾਂ ਵੱਡੇ ਵੱਡੇ ਗਮਲੇ ਰੱਖੇ ਆ, ਸਗੋਂ ਮੈਂ ਤਾਂ ਛੋਟੇ ਛੋਟੇ ਰੱਖੇ ਆ।
ਨਹੀਂ, ਸ਼ੌਂਕ ਤੇ ਮੈਨੂੰ ਵੀ ਹੈਗਾ ਵਾ, ਪਰ ਤੇਰਾ ਜ਼ਿਆਦਾ ਸ਼ੌਂਕ ਆ ਨਾ, ਮੈਨੂੰ ਘੱਟ ਆ। ਮੈਂ ਫਿਰ ਤੈਨੂੰ ਪਤਾ ਹੀ ਆ, ਥੋੜੇ ਬਹੁਤੇ ਲਾਏ।
ਹਾਂ, ਆਹ ਦੇਖ ਕਿੰਨੀ ਸੋਹਣੀ ਆ ਨਾ।
ਇਹ ਤਾਂ ਕੁਲਜੀਤ ਏਦਾਂ ਹੀ ਪੁੱਟ ਕੇ ਲੱਗ ਜਾਂਦੀ, ਮਾੜੀ ਜਿਹੀ ਵਿੱਚੋਂ ਕੱਢ ਕੇ ਲਾ ਲਈਏ ਨਾ ਤੇ ਏਦਾਂ ਹੀ ਲੱਗ ਲੁੱਗ ਜਾਂਦੀ ਆ।
ਹੂੰ। ਚੱਲ ਫਿਰ ਮੈਂ ਲੈ ਕੇ ਜਾਊਂਗੀ ਇਹ ਹਨਾ ਹੁਣ।
ਆਹੋ, ਓਦਾਂ ਤੇ ਵੇਲਾ ਸਾਡਾ ਸੋਹਣਾ ਖੁੱਲਾ ਵਿਹੜਾ ਵਾ, ਤੇ ਭਾਵੇਂ ਇੱਥੇ ਹੀ ਕਰ ਲੈ, ਤੇ ਪਰ ਸਾਡੀ ਮਾਤਾ ਨੀ ਉਹ ਬੋਲਣੋਂ ਹਟਦੀ, ਫਿਰ ਕਹੂਗੀ ਐਵੇਂ ਹਨਾ ਤੁਸੀਂ ਵਿਹੜਾ ਪੱਟਣ ਡਈਆਂ ਵਾਂ ਬੈਠੀਆਂ।
ਹਾਂ। ਨਹੀਂ, ਗੱਲਾਂ ਬਣਾਉਂਗੀ। ਆਹ ਗੱਲਾਂ ਬਣਾਉਂਗੀ।
ਆਹੋ, ਤੂੰ ਤੋਂ ਮੈਨੂੰ ਤੇ ਇਹ ਫਿਕਰ ਪਈ ਵੀ ਸੱਦਾ ਤਾਂ ਆਇਆ ਹੈ ਨਹੀਂ ਆ, ਤੇ ਕਿਤੇ ਉਹ ਨਾ ਹੋਵੇ ਬੇਇੱਜ਼ਤੀ ਨਾ ਹੋ ਜਾਏ ਆਪਣੀ। ਹਾਏ ਹਾਏ, ਨਹੀਂ ਓਦਾਂ ਤੇ ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਣਾ, ਪਰ ਆ ਜਿਹੜੇ ਮੇਰੇ ਗੋਡੇ ਬੜੇ ਪੀੜ ਹੁੰਦੇ, ਇਹਨਾਂ ਦਾ ਮੈਂ ਕੀ ਕਰਾਂ?
ਹਾਂ।
ਕੋਈ ਨਹੀਂ, ਮੈਂ ਵੀ ਦਰਦ ਦੀ ਗੋਲੀ ਖਾਧੀ ਸੀਗੀ, ਤੂੰ ਵੀ ਖਾ ਲਈ, ਮੈਂ ਤੈਨੂੰ ਵੀ ਦੇ ਦੂੰਗੀ।
ਚੱਲ ਫਿਰ ਇੱਕ ਗੋਲੀ ਦੇ ਦੀ ਤੇ ਫਿਰ ਖਾ ਕੇ ਤੇ ਲੱਗ ਜੂੰਗੀ ਮੈਂ ਵੀ।
ਆਹੋ, ਉਹਦੇ ਨਾਲ ਦਰਦ ਛੂਮੰਤਰ ਹੋ ਜਾਂਦੀ ਹੈ।
ਆਹੋ।
ਚੱਲੀਏ ਫਿਰ?
ਨਹੀਂ, ਓਦਾਂ ਤੇ ਕੋਈ ਗੱਲ ਨਹੀਂ ਕੁਲਜੀਤ, ਚੱਲ ਪੀੜ ਤੇ ਹਟ ਜੂਗੀ, ਪਰ ਮੈਨੂੰ ਇਹ ਆ ਕਿਤੇ ਚੱਪਣੀਆਂ ਨਾ ਹਿੱਲ ਜਾਣ ਬਾਅਦ ਚ, ਉਹ ਨਾ ਹੋਵੇ ਵੀ ਸਾਡੀ ਮਾਤਾ ਮੈਨੂੰ ਗੱਲਾਂ ਕਰੀ ਜਾਵੇ ਤੇ ਉਹਨੂੰ ਮੇਰੇ ਘਰ ਵਾਲੇ ਨੂੰ ਬਾਹਰ ਫੋਨ ਲਾ ਕੇ ਕਹਿ ਦੇ ਵੀ ਇਹ ਤਾਂ ਪ੍ਰੈਕਟਿਸਾਂ ਤੋਂ ਨਹੀਂ ਬਾਹਰ ਆਉਂਦੀ।
ਉਹ ਨਹੀਂ ਚੱਪਣੀਆਂ ਹਿੱਲਦੀਆਂ ਏਡੀ ਛੇਤੀ, ਇੰਨਾ ਇੰਨਾ ਮਾਸ ਚੜਿਆ ਆਪਣੇ, ਚੱਪਣੀਆਂ ਹਿੱਲਣ ਲੱਗੀਆਂ।
ਆਹੋ, ਓਦਾਂ ਤੇ ਆਪਾਂ ਚੰਗਾ ਖਾਂਦੇ ਪੀਂਦੇ, ਏਡੀ ਵੀ ਕੋਈ ਗੱਲ ਨਾ।
ਚਲ ਆ ਚੱਲੀਏ ਕਿ ਤਿਆਰ ਹੋਣਾ ਕਿ ਇੱਦਾਂ ਹੀ ਜਾਣਾ ਈ?
ਨਾ, ਤਿਆਰ ਕੀ, ਤੇਰਾ ਘਰ ਆ ਤੇ ਹੈਗਾ, ਕਿੱਥੇ ਜਾਣਾ?
ਚਲ ਆ ਫਿਰ ਚੱਲੀਏ।
ਚੱਲ ਚੱਲ ਫਿਰ ਚੰਗਾ, ਚੱਲਦੇ ਆ। ਇਹ ਮੈਂ ਉਹਨੂੰ ਦੱਸਿਆ ਨਹੀਂ, ਮਾੜਾ ਜਿਹਾ ਦੱਸ ਹੀ ਆਵਾਂ।
ਇਹ ਦੱਸਣਾ ਨਹੀਂ ਉਹਨੂੰ, ਦੱਸਿਆ ਮਾੜਾ ਜਿਹਾ ਉਹਨੂੰ। ਇਹ ਦੱਸੀ ਕੋਈ ਕੰਮ ਆ, ਪ੍ਰੈਕਟਿਸ ਨਾ ਦੱਸੀ ਅੱਜ, ਉਹਨੂੰ ਕਿ ਕਿਤੇ ਜਾਣਾ ਅਸੀਂ।
ਚੱਲ ਆਹ, ਮੈਂ ਕਹਿ ਦਿੰਦੀ ਉਹਨੂੰ ਕੰਮ ਆ ਮੇਰਾ।
ਆਹੋ।
ਆਹ ਨੀ ਮਾਤਾ ਤੇ ਸਵਾਲ ਪੁੱਛਣੋਂ ਨੀ ਹਟਦੀ। ਤੂੰ ਮੈਨੂੰ ਕਹਿਣ ਡਈ ਸੀ ਨਾ ਜਾਂ ਦੱਸਿਆ, ਸਵਾਲ ਨਹੀਂ ਪੁੱਛਣੋਂ ਹਟਣ ਡਈ ਸੀ।
ਹਾਂ,
ਮੈਂ ਕਿਹਾ ਉਹਨੂੰ ਮੇਰੇ ਨਾਲ ਕੰਮ ਆ।
ਕਿਤੇ ਫਿਰ ਐਵੇਂ ਫੁੱਲ ਕਿੰਨੇ ਸੋਹਣੇ ਆ ਤੇਰੇ ਤਾਂ।
ਨਹੀਂ, ਫੁੱਲ ਤੇ ਮੈਂ ਵਾਧੂ ਲਾਉਣੀ ਆ, ਬਸ ਇਹਨਾਂ ਦਾ ਧਿਆਨ ਹੀ ਨਹੀਂ ਮੇਰੇ ਤੋਂ ਰੱਖ ਹੁੰਦਾ।
ਆਹ ਕੀ ਮੇਥੀ ਆ?
ਆਹੋ, ਤੇ ਉਹ ਅੰਦਰ ਮੈਨੂੰ ਪਤਾ ਕਿੰਨੇ ਸਵਾਲ ਪੁੱਛਣ ਡਈ ਸੀ, ਕਹਿੰਦੀ ਹੁਣ ਕੁਲਜੀਤ ਘਰ ਕੀ ਕਰਨ ਜਾਣਾ ਈ? ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਉਹਨੂੰ ਬਾਜ਼ਾਰ ਕੋਈ ਕੰਮ ਆ, ਤੇ ਕਹਿੰਦੀ ਮੈਂ ਇਕੱਲੀ ਮੇਰਾ ਜੀ ਨਹੀਂ ਕਰਨ ਦਿਆ ਜਾਣ ਨੂੰ, ਤੇ ਮੈਨੂੰ ਘੰਟਾ ਡੇਢ ਘੰਟਾ ਲੱਗ ਜਾਣਾ। ਉਹ ਏਦਾਂ ਮੈਂ ਬਹਾਨਾ ਪਾ ਕੇ ਆ ਗਈ, ਤੇ ਹੁਣ ਮੈਂ ਜਾਣਾ ਤੇਰੇ
ਚੱਲ ਆਪਾਂ ਇਦਾਂ ਕਰਦੇ ਆ, ਬਾਜ਼ਾਰ ਵਾਲੇ ਰਸਤੇ ਥਾਣੀ ਜਾਂਦੇ, ਕਿਤੇ ਪਿੱਛੋਂ ਉੱਤੇ ਚੜ ਕੇ ਦੇਖ ਹੀ ਨਾ ਲਵੇ।
ਉਧਰ ਨਹੀਂ ਚੱਲਦੇ ਆ।
ਉਹਨੂੰ ਇਹ ਲੱਗੂਗਾ ਬਾਜ਼ਾਰ ਚੱਲੀਆਂ ਹਨਾ।
ਆਹੋ, ਉਧਰਲੇ ਰਾਹ ਹੀ ਚੱਲੀਏ ਫਿਰ।
ਆਹ।
ਕੁਲਜੀਤ, ਓਦਾਂ ਵੇਖ, ਮੈਂ ਨਾ ਪੁੱਟ ਕੇ ਰੱਖਿਆ ਸੀ, ਇਹਦੀ ਕਲਮ ਲਾ ਲਈ ਤੂੰ ਵੀ।
ਹਾਂ,
ਆਵੇ ਆ ਵੱਢ ਵੱਢ ਕੇ ਰੱਖੇ ਸੀ,
ਅੱਛਾ, ਚੱਲ ਆ ਜਾ, ਲੈ ਆ ਫਿਰ।
ਇਹਦੀਆਂ ਕਲਮਾਂ ਲੱਗ ਜਾਂਦੀਆਂ।
ਹਾਏ ਪਿੰਦਰ, ਤੈਨੂੰ ਪਤਾ ਆ ਕਾਹਦਾ?
ਐ ਨਹੀਂ, ਇਹ ਲਗਾਠਾਂ ਜਿਹੀਆਂ ਦਾ ਹੀ ਲਗਾਠਾਂ ਲੱਗਦੀਆਂ ਨੇ, ਇੱਥੇ ਕਿਤੇ ਲੱਗੀਆਂ ਹੁਣ ਸ਼ਾਇਦ। ਆ ਵੇਖ, ਆ ਵੇ ਲੱਗੀਆਂ ਕੁਲਜੀਤ, ਇੱਧਰ ਵੇਖ, ਆ ਵੇਖ।
ਆਹੋ, ਨਿੱਕੀਆਂ ਆ ਜੇ ਹਨਾ।
ਹਾਂ, ਇਹਨੂੰ ਵੀ ਬੜਾ, ਹਾਂ, ਇਹਨੂੰ ਵੀ ਬੜਾ ਸ਼ੌਂਕ ਆ ਲਾਉਣ ਦਾ ਓਦਾਂ।
ਚਲ ਆ ਜਾ, ਤੇਰੀ ਸੱਸ ਵੇਖ ਹੀ ਨਾ ਲਵੇ ਕਿਤੇ ਹਨਾ। ਆਹੋ। ਇਹ ਪਿੰਦਰ ਆ ਜਾ, ਪਹਿਲਾਂ ਤੈਨੂੰ ਚਾਹ ਬਣਾਉਣੀ ਪਹਿਲਾਂ।
ਇਹ ਨਹੀਂ ਕੁਲਜੀਤ, ਚਾਹ ਨਾ ਬਣਾ ਤੂੰ।
ਕਿਉਂ?
ਪਤਾ ਕੀ ਆ, ਫਿਰ ਜੇ ਚਾਹ ਬਣਾਉਣ ਲੱਗ ਪਈ ਤੇ ਅੱਧਾ ਘੰਟਾ ਤੇਰਾ ਚਾਹ 'ਚ ਨਿਕਲ ਜਾਣਾ, ਤੇ ਮੈਂ ਘੰਟਾ ਡੇਢ ਘੰਟਾ ਕਹਿ ਕੇ ਆਈ ਆ। ਤੇ ਤੈਨੂੰ ਪਤਾ ਵਾ, ਜੇ ਮੈਂ ਘੰਟੇ ਡੇਢ ਘੰਟੇ ਤੱਕ ਨਾ ਨਾ ਘਰ ਗਈ ਤੇ ਉਹਨੇ ਤਾਂ ਮੈਨੂੰ ਬਾਜ਼ਾਰ 'ਚ ਲੱਭਣ ਤੁਰ ਪੈਣਾ।
ਆਹੋ। ਹੂੰ।
ਉਹ ਤੇ ਭੈਣੇ ਬੜੀ ਬੇਈਮਾਨ ਆ। ਹਾਂ, ਉਹ ਤੇ ਇੱਕ ਵਾਰੀ ਪਤਾ ਕੀ ਹੋਇਆ, ਮੈਂ ਜਿੰਦਰ ਨਾਲ ਚਲ ਗਈ ਕੱਪੜੇ ਲੈਣ।
ਆਹੋ, ਕੋਈ ਪਤਾ ਨਹੀਂ। ਹੂੰ।
ਭੈਣੇ, ਉੱਥੇ ਜਿੰਦਰ ਨੂੰ ਕੱਪੜੇ ਨਾ ਪਸੰਦ ਆਉਣ, ਤੇ ਫਿਰ ਉਹ ਪਿੱਛੇ ਮੇਰੇ ਚਲ ਗਈ ਕੇ ਕਹਿੰਦੀ ਤੂੰ ਕਦੋਂ ਦੀ ਆਈ ਆ?
ਹੂੰ। ਹਾਏ, ਤੇਰੀ ਸੱਸ ਤਾਂ ਗੰਦੀ ਬਹੁਤ ਆ ਨਾ।
ਆਹੋ, ਬਹੁਤ ਗੱਲਾਂ ਕਰਦੀ ਆ, ਤੈਨੂੰ ਨਹੀਂ ਪਤਾ ਕੁਲਜੀਤ, ਮੈਂ ਮਸਾਂ ਹੀ ਟਾਈਮ ਪਾਸ ਕਰਦੀ ਉਹਦੇ ਨਾਲ।
ਚੱਲ ਫਿਰ ਆਪਾਂ ਫਿਰ ਪ੍ਰੈਕਟਿਸ ਹੀ ਕਰ ਲਈਏ ਫਿਰ, ਹੁਣ ਤੂੰ ਚਾਹ ਪਾਣੀ ਨਹੀਂ ਪੀਣਾ ਤੇ।
ਆਹੋ, ਜਿਹੜਾ ਘੰਟਾ ਡੇਢ ਘੰਟਾ ਨੱਚਣਾ ਨੱਚ ਲਈਏ। ਹੈ ਨਹੀਂ, ਉੱਤੋਂ ਮੇਰੇ ਗੋਡਿਆਂ ਦਾ ਬੜਾ ਬੁਰਾ ਹਾਲ ਹੀ, ਚੱਪਣੀਆਂ ਕੜਕ ਕੜਕ ਕਰਨ ਡਈਆਂ ਵਿੱਚ।
ਆਹ ਪਿੰਦਰ, ਤੂੰ ਵੀ ਬਸ ਨਾ ਗੋਡਿਆਂ ਤੇ ਸਿਆਪਾ ਪਾ ਕੇ ਬਹਿ ਗਈ ਆ। ਤੈਨੂੰ ਪਹਿਲਾਂ ਗੋਲੀ ਖਵਾ ਦਾਂ ਮੈਂ ਪੀੜ ਦੀ?
ਨਹੀਂ, ਉਹ ਤਾਂ ਚੱਲ ਬਾਅਦ ਚੋਂ ਖਾ ਲਾਂਗੇ ਕੁਲਜੀਤ, ਉਦਾਂ ਨੂੰ ਪੀੜ ਬੜੇ ਹੁੰਦੇ, ਮੈਂ ਕਰੇ ਉਦੋਂ ਜ਼ਿਆਦਾ ਛਾਲਾਂ ਮਾਰਦੀਆਂ ਤੇ ਤੂੰ ਤੇ ਛਾਲ ਮਾਰਦੀ ਨਹੀਂ ਸੀ ਤੇ ਫਿਰ ਮੈਂ
ਹਾਂ। ਤੇ ਮੈਨੂੰ ਤਾਂ ਚੇਤਾ ਹੀ ਭੁੱਲਾ ਪਿਆ ਸੀ। ਉਹ ਤਾਂ ਚੱਲ ਤੈਨੂੰ ਚੇਤਾ ਸੀ ਤੇ ਤੂੰ ਆਵਾ ਮੈਨੂੰ ਸਿਖਾਤਾ, ਨਹੀਂ ਤਾਂ ਮੈਨੂੰ ਤਾਂ ਯਾਦ ਹੀ ਨਹੀਂ ਆਉਣ ਡਿਆ ਸੀ ਕੁਛ।
ਇਹ ਵੀ ਬੜੀ ਸਿਰਦਰਦੀ ਉਹ ਸਿਖਾਉਣ ਦੀ।
ਆਹੋ। ਇਹ ਤੇ ਆਹੋ, ਫਿਰ ਉਹ ਉੱਥੇ ਆ ਜਾ ਖੁੱਲੀ ਜਗ੍ਹਾ ਤੇ, ਇੱਥੇ ਕਿੱਥੇ ਹੁਣ ਆਪਾਂ ਸੋਫਿਆਂ ਤੇ ਕੀ ਕਰਾਂਗੇ?
ਤੇ ਹੁਣ ਫਿਰ ਚੱਲੀਏ ਨੱਚੀਏ? ਚੱਲ ਲੋਬੀ 'ਚ ਹੀ ਨੱਚਦੇ ਆ ਨਾ, ਚੱਲ ਫਿਰ ਇਹ ਸਟਾਰਟ ਕੁਲਜੀਤ।
ਆਹੋ ਆ ਜਾ। ਆਹੋ, ਕਰੀਏ ਫਿਰ ਕੇ, ਹੁਣ ਟਾਈਮ ਬਹੁਤ ਹੋ ਗਿਆ।
ਆਹ ਟਾਈਮ ਵੀ ਕਿੰਨਾ ਹੀ ਹੋ ਚੱਲਾ।
ਹਾਂ।
ਤੇ ਮੈਂ ਪਾਵਾਂ ਫਿਰ ਬੋਲੀ ਪਹਿਲਾਂ?
ਆਹੋ, ਬੋਲੀਆਂ ਬੋਲੀਆਂ ਮੈਨੂੰ ਤਾਂ ਤੈਨੂੰ ਪਤਾ ਨਹੀਂ ਇੰਨਾ ਯਾਦ ਨਹੀਂ, ਤੂੰ ਹੀ ਪਾ ਲਾ।
ਚੱਲ ਫਿਰ।
ਹੂੰ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਵਾਂ।
ਆਹੇ ਪਿੰਦਰ, ਆ ਬੋਲੀ ਨਾ ਵਾ।
ਕਿਉਂ?
ਮੈਂ ਤੈਨੂੰ ਉਦੋਂ ਵੀ ਇਸ ਬੋਲੀ ਤੋਂ ਹੀ ਰੋਕਿਆ ਸੀ।
ਤੇ ਇਹ ਬੋਲੀ ਕਾਹਤੋਂ ਨਹੀਂ ਪਾਉਣੀ ਕੁਲਜੀਤ? ਉਦੋਂ ਵੀ ਤੂੰ ਰੋਕੀ ਜਾਂਦੀ ਸੀਗੀ।
ਆਏ ਹਾਏ, ਤੂੰ ਬਿਸ਼ਨੀ ਦੀ ਕੁੜੀ ਦੇ ਵਿਆਹ ਤੇ ਨਹੀਂ ਆਪਾਂ ਬੋਲੀ ਪਾਈ ਸੀਗੀ ਇਹ ਵਾਲੀ?
ਆਹੋ, ਪਾਈ ਤੇ ਸੀ।
ਤੇ ਉੱਥੇ ਤਾਂ ਆਪਾਂ ਨੱਚ ਨੱਚ ਦੋਹਰੀਆਂ ਹੋ ਗਈਆਂ।
ਹਾਂ।
ਤੇ ਘਰ ਆਣ ਕੇ ਆ ਤੇਰਾ ਭਰਾ ਸਿਆਪਾ ਪਾ ਕੇ ਬਹਿ ਗਿਆ।
ਆਹ ਕੀ ਕਹਿੰਦਾ?
ਕਹਿੰਦਾ ਤੂੰ ਉੱਥੇ ਇੰਨੇ ਜਾਣਿਆਂ ਦੇ ਵਿੱਚ ਤੇ ਕਹੀ ਜਾਂਦੀ ਮੈਂ ਤੈਨੂੰ ਟਿੱਚ ਨਹੀਂ ਜਾਂਦੀ, ਟਿੱਚ ਨਹੀਂ ਜਾਂਦੀ। ਤੇ ਮੈਂ ਬਥੇਰਾ ਕਵਾਂ, ਮੈਂ ਕਿਹਾ ਇਹ ਬੋਲੀ ਆ, ਮੈਂ ਤੈਨੂੰ ਥੋੜੀ ਇਹ ਗੱਲ ਕਹੀ ਆ। ਕਹਿੰਦਾ ਨਹੀਂ, ਇਹ ਗੱਲ ਮੈਨੂੰ ਹੀ ਕਹੀ ਆ।
ਲੈ ਦੱਸ, ਬੋਲੀ ਤਾਂ ਉਹਨੇ ਸਾਰੇ ਪਾਉਂਦੇ ਆ, ਹੁਣ ਮੈਂ ਵੀ ਤਾਂ ਪਾਈ ਸੀ, ਮੈਨੂੰ ਤਾਂ ਕਿਸੇ ਨੇ ਨਹੀਂ ਕੁਛ ਵੀ ਕਿਹਾ।
ਤੇ ਮੈਂ ਨਹੀਂ ਭੈਣੇ ਇਹ ਬੋਲੀ ਪਾਉਣੀ ਹੈਗੀ।
ਹੈ ਨਹੀਂ, ਉਦਾਂ ਹੀ ਪੁਰਾਣੀ ਜੀ ਸੋਚ ਆ ਉਹਦੀ, ਫਿਰ ਇਹ ਬੋਲੀ ਤਾਂ ਸੋਹਣੀ ਆ ਤੇਰੀ।
ਆਹੋ, ਉਹ ਕਹਿੰਦਾ ਤੂੰ ਮੈਨੂੰ ਸੁਣਾਉਣੀ ਸੀ ਤੈਨੂੰ ਟਿੱਚ ਨਹੀਂ ਜਾਂਦੀ, ਟਿੱਚ ਨਹੀਂ ਜਾਂਦੀ।
ਅੱਛਾ।
ਮੈਂ ਤਾਂ ਕਿਹਾ, ਮੈਂ ਪਿੰਦਰ ਨੇ ਮੈਨੂੰ ਸਿਖਾਈ ਸੀਗੀ ਤੇ ਮੈਨੂੰ ਤਾਂ ਇਹ ਆਉਂਦੀ ਵੀ ਨਹੀਂ ਸੀ।
ਹੈਂ?
ਕਹਿੰਦਾ ਤੂੰ ਪਾਈ ਕਿਉਂ?
ਲੈ ਦੱਸ, ਤੇ ਜੇ ਹੁਣ ਭਾਵੇਂ ਮੇਰੇ ਦੁਆਲੇ ਹੋ ਜਾਂਦਾ, ਤੂੰ ਕਾਹਨੂੰ ਕਹਿਣਾ ਸੀ ਪਿੰਦਰ ਨੇ ਸਿਖਾਈ, ਤੂੰ ਕਹਿਣਾ ਸੀ ਉਦਾਂ ਹੀ ਸਿੱਖ ਲਈ ਆ।
ਨਹੀਂ, ਤੈਨੂੰ ਨੀ ਉਹਨੇ ਕੁਛ ਵੀ ਕਹਿਣਾ ਸੀ।
ਹਾਂ, ਨਹੀਂ ਆ ਜਾਏ ਤੇ ਭਾਵੇਂ ਬਾਅਦ ਚ ਮੇਰੇ ਜੁੰਡੇ ਪਟਾ ਦੇ ਤੂੰ।
ਨਹੀਂ ਨਹੀਂ, ਉਹਨਾਂ ਨੇ ਨਹੀਂ ਆਉਣਾ ਹਜੇ, 1-2 ਘੰਟੇ ਲੱਗ ਜਾਣੇ ਖੇਤਾਂ ਵਿੱਚ।
ਅੱਛਾ ਠੀਕ ਆ, ਤੇ ਹੁਣ ਤਾਂ ਨਹੀਂ ਕਹੂਗਾ ਵੀ ਪਿੰਦਰ ਆਉਂਦੀ ਹੈ ਤੇ ਉਹ ਸਿਖਾਉਂਦੀ ਬੋਲੀਆਂ, ਹੋਰ ਹੀ ਜੱਬ ਪਾ ਕੇ ਬਹਿ ਜੇ।
ਆ ਨਹੀਂ ਨਹੀਂ, ਉਦਾਂ ਤਾਂ ਕੁਛ ਨਹੀਂ ਕਹਿੰਦਾ, ਉਦਾਂ ਉਹਨੂੰ ਪਤਾ ਵੀ ਮੈਨੂੰ ਨੱਚਣ ਗਾਉਣ ਦਾ ਸ਼ੌਂਕ ਆ, ਐਸੀ ਗੱਲ ਤਾਂ ਨਹੀਂ ਹੈਗੀ।
ਚੱਲ ਕੁਲਜੀਤ, ਉਹ ਰਹਿਣ ਦੇ ਤੇ ਆਹ ਵਾਲੀ ਪਾ ਲੈਨੇ ਆ, ਉੱਡਦਾ ਉੱਡਦਾ ਮੋਰ ਚੀਚੀ ਤੇ ਬਹਿ ਗਿਆ।
ਹਾਏ ਹਾਏ, ਹੁਣ ਆਪਾਂ ਪਿੰਦਰ ਆਹ ਬੋਲੀ ਪਾਉਂਦੀਆਂ ਚੰਗੀਆਂ ਨਹੀਂ ਲੱਗਦੀਆਂ ਉਦਾਂ।
ਹਾਏ, ਹੁਣ ਕੀ ਹੋ ਗਿਆ ਵਾ?
ਤੇ ਆਪਣੀ ਉਮਰ ਵੀ ਦੇਖ ਲੈਣਾ, ਉਹ ਤਾਂ ਆਪਾਂ ਕੁੜੀਆਂ ਚਿੜੀਆਂ ਸੀ ਤੇ ਛੂੰ ਛਾਂ ਕਰਕੇ ਮੋਰ ਉਡਾਉਂਦੀਆਂ ਸੀ, ਹੁਣ ਆਪਾਂ ਨਹੀਂ ਚੰਗੀਆਂ ਲੱਗਦੀਆਂ ਉਦਾਂ।
ਹਾਂ, ਉਹ ਇਹ ਵੀ ਗੱਲ ਸਹੀ ਆ, ਉਦਾਂ ਵੀ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਤੇ ਫਿਰ ਇਹ ਵੀ ਭੈੜੀ ਲੱਗਣੀ ਬੋਲੀ ਹਨਾ।
ਹਾਂ।
ਫਿਰ ਬੋਲੀ ਕਿਹੜੀ ਪਾਵਾਂ ਮੈਂ?
ਫਿਰ ਆਈ ਮੈਨੂੰ ਤਾਂ ਕੁਛ ਨਹੀਂ ਚੇਤੇ ਆਉਣ ਡਿਆ ਤੇਰੀ
ਤੇ ਉਹ ਜਿਹੜੀ ਹਰਿਆ ਹਰਿਆ ਘਾਹ ਵੇ ਛੱਡਣ ਆਉਂਦੀ ਆ।
ਆਹੋ, ਉਹ ਠੀਕ।
ਉਹ ਵੀ ਸੋਹਣੀ ਆ ਬੋਲੀ।
ਹਾਂ, ਉਹ ਵੀ ਸੋਹਣੀ।
ਜਾਂ ਫਿਰ ਏਦਾਂ ਕਰੀਏ ਕੁਲਜੀਤ, ਬੋਲੀਆਂ ਤੇ ਆਪਾਂ ਬਥੇਰੀਆਂ ਸਿੱਖ ਲਈਆਂ ਵਾ, ਤੇ ਹੁਣ ਏਦਾਂ ਕਰ ਕੁਲਜੀਤ, ਘੋੜੀਆਂ ਗਾ ਲੈਨੇ ਆ ਇੱਕ ਅੱਧੀ।
ਚੱਲ ਦੇਖ ਲਾ ਫਿਰ।
ਫਿਰ ਪਤਾ ਕੀ, ਹੁਣ ਘੰਟਾ ਤੋਂ ਉੱਤੇ ਹੋ ਚੱਲਾ ਵਾ ਤੇ ਮੈਨੂੰ ਫਿਰ ਤੈਨੂੰ ਪਤਾ ਘਰੋਂ ਵੀ ਬਹੁਤ ਬੁਰਾ ਹਾਲ ਕਰਦੀ ਉਹ।
ਚੱਲ ਫਿਰ ਦੇਖ ਲਾ।
ਆਹੋ।
ਆ ਜਾ, ਬਹਿ ਬਹਿ ਕੇ ਗਾ ਲਈਏ ਫਿਰ ਉਹ।
ਆਹੋ, ਚੱਲ ਉੱਥੇ ਬਹਿ ਕੇ ਕਰ ਲੈਨੇ ਆ।
ਹਾਂ।
ਇੱਥੇ ਉੱਪਰ ਬਹਿ ਜਾਈਏ। ਆਹੋ, ਫਿਰ ਆ ਮੂੰਹ ਨਾਲ ਮੂੰਹ ਜਿਹਾ ਰਲਾ ਕੇ ਗਾਵਾਂਗੀ ਹਨਾ।
ਆਹੋ।
ਕੁਲਜੀਤ, ਹੁਣ ਓਦਾਂ ਉਹ ਗੱਲਾਂ ਨਹੀਂ ਰਹੀਆਂ ਆਪਣੀਆਂ ਪਹਿਲਾਂ ਵਾਲੀਆਂ ਹਨਾ।
ਆਹੋ।
ਪਹਿਲਾਂ ਤੇ ਕਿਤੇ ਕਿਤੇ ਨੱਚਣਾ ਟੱਪਣਾ ਤੇ ਕਿਤੇ ਕੁਛ ਨਾ ਹੋਣਾ। ਹੁਣ ਤੇ ਜੇ ਆ ਨੱਚ ਟੱਪ ਲਈਦਾ ਨਾ ਤੇ ਗੋਡੇ ਹੀ ਬਹੁਤ ਪੀੜ ਕਰਦੇ ਤੇ ਉੱਤੋਂ ਆਹ ਲੱਕ ਬੜਾ ਦੁਖਣ ਡਿਆ ਈ ਅੱਜ ਮੇਰਾ।
ਆਹੋ।
ਤੇ ਉਹ ਵਾਲਾ ਸ਼ੁਰੂ ਕਰ ਲਈਏ, ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ।
ਆਹੋ, ਉਹ ਤੋਂ ਹੀ ਘੋੜੀ ਤੋਂ ਸ਼ੁਰੂ ਕਰਦੇ ਆਪਾਂ, ਮੁੰਡੇ ਦਾ ਵਿਆਹ ਆ।
ਆਹੋ, ਉੱਥੋਂ ਸ਼ੁਰੂ ਕਰ ਲਈਏ ਫਿਰ ਸ਼ੁਰੂ।
ਚੱਲ ਕਰੀ। ਭਲਾ ਹੁਣ ਆਪਾਂ ਨੂੰ ਸਾਹ ਚੜਦਾ ਹੈ ਜਾਂ ਸੁਰ ਮਿਲਦੇ ਕਿ ਨਹੀਂ, ਕਿੰਨਾ ਟਾਈਮ ਹੋਇਆ ਗਾਇਆਂ ਨੂੰ।
ਆਹੋ, ਚੱਲ ਸ਼ੁਰੂ ਕਰੀਏ ਫਿਰ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੁਹਾਗਣ ਤੇਰੀ ਸ਼ਗਨ ਕਰੇ। ਨਹੀਂ, ਸੁਰ ਰਲਦੇ ਨਹੀਂ ਨਾ।
ਹਾਏ ਨੀ, ਮੈਨੂੰ ਤਾਂ ਸਾਹ ਹੀ ਅਟਕ ਗਿਆ ਹੈ, ਤਾਂ ਦੀ ਤਾਂ ਹੀ ਰਹਿ ਗਿਆ ਹੈ।
ਜਾਣਾ ਮਿਸ਼ਰੀ ਮੁਸ਼ਰੀ ਖਾ ਕੇ ਜਾਵਾਂਗੇ ਚੰਗੀ ਤਰ੍ਹਾਂ ਐਨ ਟਕਾ ਕੇ ਗਲ ਤੋਂ ਆਵਾਜ਼ ਨਿਕਲੇ ਜਿਹੜੀ ਆਪਣੀ।
ਆਹੋ।
ਕਰੀਏ ਫੇਰ ਭਲਾ? ਉਹ ਗੱਲ ਜੀ ਨਹੀਂ ਬਣੀ ਪਰ ਕੁਲਜੀਤ, ਉਹ ਦਮ ਨਹੀਂ ਰਿਹਾ ਆਪਣੇ 'ਚ।
ਹੁਣ ਮੰਨ ਲਈਏ ਕਿ ਆਪਾਂ ਬੁੱਢੇ ਹੋ ਗਏ ਆ।
ਅੜੀਏ, ਮੰਨਣ ਨੂੰ ਕਿਹੜਾ ਜੀ ਕਰਦਾ, ਪਰ ਆ ਜਿਹੜੀਆਂ ਹੱਡੀਆਂ ਨਾ ਇਹ ਮਨਾਉਂਦੀਆਂ ਪਈਆਂ ਹੁਣ।
ਆਹੋ।
ਆ ਗਲਾ ਵੀ ਨਹੀਂ ਚੱਜ ਨਾਲ ਸਹੀ ਸਾਹ ਲੈਂਦੇ ਆ। ਚੱਲ ਫੇਰ ਇੱਥੋਂ ਹੀ ਸ਼ੁਰੂ ਕਰਦੇ, ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ।
ਆਹੋ।
ਇੱਕ ਟੱਪਾ ਪੂਰਾ ਬੋਲ ਕੇ ਵੇਖਦੇ ਆ।
ਆਹੋ, ਦੇਖ ਲਾ ਜੇ ਸਾਹ ਨਾ
ਮਾਂ ਤੇਰੀ ਸੁਹਾਗਣ ਸ਼ਗਨ ਕਰੇ ਤੇ ਅੱਗੇ ਕੀ ਸੀ ਭਲਾ?
ਦਮਾਂ ਦੀ ਬੋਰੀ ਤੇਰਾ ਬਾਪ ਫੜੇ, ਏਦਾਂ ਕੁਛ ਨਾ।
ਆਹੋ ਆਹੋ, ਏਦਾਂ ਹੀ।
ਏਦਾਂ ਹੀ ਆ ਮੈਨੂੰ ਲੱਗਦਾ।
ਚੱਲ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ, ਦਮਾਂ ਵਾਲੀ ਬੋਰੀ ਤੇਰਾ ਬਾਪ ਫੜੇ।
ਲੈ ਨੀ, ਮਸਾਂ ਹੀ ਟੱਪਾ ਮੇਰੇ ਤੋਂ ਪੂਰਾ ਹੋਇਆ ਈ।
ਹਾਏ, ਤੈਨੂੰ ਤਾਂ ਜ਼ਿਆਦਾ ਸਾਹ ਚੜਦਾ।
ਮੈਨੂੰ ਜ਼ਿਆਦਾ ਸਾਹ ਚੜਦਾ।
ਆਹੋ।
ਤੇਰਾ ਤਾਂ ਬਹੁਤਾ ਹੀ ਬੁਰਾ ਹਾਲ ਹੋ ਗਿਆ।
ਆਹੋ।
ਤੇ ਹੋਰ ਭਲਾ ਇੱਕ ਅੱਧਾ ਹੋਰ ਹੁਣ ਦੱਸ, ਤੇ ਇਹ ਤੇ ਅੱਗੇ ਟੱਪੇ ਨਾਲ ਟੱਪਾ ਹੀ ਜੋੜੀ ਜਾਣਾ ਆਪਾਂ।
ਆਹੋ, ਇਹ ਤਾਂ ਕਦੀ ਮਾਮੇ ਦਾ ਕਹਿ ਦੋ, ਕਦੀ ਮਾਸੀ ਮਾਸੜ ਦਾ ਕਹਿ ਦੋ, ਕਦੀ ਭੈਣ ਭਰਾ ਦਾ ਕਹਿ ਦੋ, ਕਿਸੇ ਦਾ ਵੀ ਕਹਿ ਦੋ, ਇਹਦਾ ਕੀ।
ਆਹੋ। ਕੁਲਜੀਤ, ਜਿਹੜੀ ਉਹ ਮੁੰਡਾ ਨੀ ਕਹਿੰਦਾ ਹੁੰਦਾ ਵੀ ਪਾਂਦੇ ਜੀ ਕੋ ਕੇ ਪਾਸ ਗਿਆ ਸੀਗਾ ਮੈਂ ਸਾਇਆ ਕਢਾਉਣ ਨੂੰ, ਉਹ ਇੱਕ ਪਾ ਲੈਨੇ ਆ, ਉਹ ਗਾ ਲੈਨੇ ਆ।
ਆਹੋ ਆਹੋ। ਇਹ ਮੈਨੂੰ ਇਹ ਹੁੰਦਿਆ ਪਿੰਦਰ, ਜੇ ਉਹਨੇ ਆਪਾਂ ਨੂੰ ਸੱਦਿਆ ਹੀ ਨਾ ਤੇ ਫੇਰ ਆਪਾਂ ਐਵੇਂ ਸਾਓ ਸਾਈ ਹੋਈ ਜਾਣ ਡਈਆਂ।
ਇਹ ਉਹ ਤੇ ਮੈਨੂੰ ਵੀ ਲੱਗਣ ਡਿਆ ਆ, ਪਰ ਅੱਜ ਤਾਂ ਹੀ ਮੇਰਾ ਮਨ ਜਿਹਾ ਨਹੀਂ ਲੱਗਣ ਡਿਆ ਹੈਗਾ ਵੀ ਹਫਤਾ ਕੀ, ਆਹ ਹਫਤਾ ਵੀ ਨਹੀਂ ਰਹਿ ਗਿਆ ਹੁਣ ਤਾਂ ਵਿਆਹ 'ਚ, ਤੇ ਹੁਣ ਵੀ ਨਹੀਂ ਸੱਦਾ ਦਿੱਤਾ ਉਹਨੇ।
5 ਦਿਨ ਤਾਂ ਰਹਿ ਗਏ ਆ ਸਾਰੇ। ਜੇ ਉਹਨੇ ਸੱਦਾ ਨਾ ਨਾ ਐਤਕੀ ਦਿੱਤਾ ਤੇ ਮੈਂ ਉਹਦੀ ਉਹ ਕਰਨੀ ਘਰ ਜਾ ਕੇ ਦੇਖੀ ਆਈ।
ਆਹੋ, ਤੇ ਕਰਨੀ ਤੇ ਪੈਣੀ ਆ, ਮੈਂ ਤਾਂ ਆਪ ਚੱਲੂ ਨਾਲ ਕਰਨ ਉਹਦੇ।
ਆਹੋ।
ਇਹ ਥੋੜੀ ਗੱਲ ਹੁੰਦੀ ਵੀ ਤੂੰ ਸਾਰੇ ਪਿੰਡ ਨੂੰ ਸੱਦਾ ਦੇ ਦਿੱਤਾ ਤੇ ਜਿਹੜੇ ਮੇਨ ਬੰਦੇ ਉਹਨਾਂ ਨੂੰ ਤੂੰ ਸੱਦਾ ਹੀ ਨਹੀਂ ਦਿੱਤਾ ਹੈਗਾ।
ਆਹੋ।
ਉਦਾਂ ਨਾ ਕੁਲਜੀਤ, ਮੈਨੂੰ ਤਾਂ ਰਾਤ ਵੀ ਨੀਂਦ ਨਹੀਂ ਆਉਂਦੀ ਇਸੇ ਚੱਕਰ 'ਚ ਹੀ ਸੋਚ ਸੋਚ ਕੇ ਵੀ ਅਸੀਂ ਤਾਂ ਇੰਨੀ ਪ੍ਰੈਕਟਿਸ ਵੀ ਕਰਨ ਡਈਆਂ ਵਾਂ ਤੇ ਉਹਨਾਂ ਨੇ ਤਾਂ ਸਾਨੂੰ ਸੱਦਾ ਹੀ ਨਹੀਂ ਅਜੇ ਤੱਕ ਦਿੱਤਾ।
ਕਿਉਂ? ਆਹੋ।
ਤੇ ਵੇਲਾ ਉਹਨੂੰ ਜਿੰਦਰ ਨੇ ਉਦੋਂ ਮੈਨੂੰ ਡੱਬੇ ਦਾ ਪਾਈ ਨਾ ਫੋਟੋ ਜੀ, ਤੇ ਕਿਤੇ ਮੇਰੇ ਮੂੰਹ 'ਚੋਂ ਪਾਣੀ ਆਈ ਜਾਵੇ ਵੇਖ ਵੇਖ ਕੇ ਵੀ ਹਾਏ ਕਿੰਨਾ ਸਵਾਦ ਹੋਣਾ ਡੱਬਾ।
ਹੂੰ।
ਤੇ ਮੈਨੂੰ ਰਾਤ ਵੀ ਸੁ
ਨਹੀਂ, ਉਹਨੇ ਕਾਰਡ ਦੀ ਪਾਈ ਤੈਨੂੰ? ਜਿੰਦਰ ਵੀ ਬੜੀ ਫੁਕਰੀ ਆ।
ਉਹਨੇ ਕਾਰਡ ਦੀ ਪਾਈ ਮੈਨੂੰ ਫੋਟੋ, ਨਾਲ ਪਾਈ ਡੱਬੇ ਦੀ ਫੋਟੋ।
ਅੱਛਾ, ਕਾਰਡ ਤੇ ਉਹਨਾਂ ਦਾ ਹੀ ਨਾਂ ਲਿਖਿਆ ਨਾ?
ਤੇ ਆਹ ਉਹ ਤੇ ਮੁੰਡੇ ਕੁੜੀ ਦਾ ਹੀ ਨਾਂ ਲਿਖਿਆ ਹੋਣਾ ਸੀ, ਉਹ ਤੇ ਜਿੰਦਰ ਦਾ ਥੋੜੀ ਨਾਂ ਲਿਖਿਆ ਹੋਣਾ ਸੀਗਾ।
ਨਹੀਂ ਨਹੀਂ, ਉਹੀ ਤਾਂ ਮੈਂ ਕਹਿਣ ਡਈ ਆ ਕਿ ਉਹ ਕਿਸੇ ਹੋਰ ਦਾ ਨਾ ਕਾਰਡ ਹੋਵੇ, ਭਲਾ ਆਪਾਂ ਨੂੰ ਸਤਾਉਂਦੀ ਹੋਵੇ ਕਿ ਇਹਨਾਂ ਨੂੰ ਕਹਿੰਨੀ ਆ ਵੀ ਤੁਹਾਨੂੰ ਨੀ ਸੱਦਾ ਆਇਆ, ਮੈਨੂੰ ਆਇਆ।
ਨੀ ਕੀ ਪਤਾ ਉਹਦੀ ਫੁਕਰੀ ਦਾ ਵੀ ਮੈਨੂੰ ਕੋਈ ਪਤਾ ਨਹੀਂ। ਉਹ ਮੈਨੂੰ ਤੇ ਰਾਤ ਜਦੋਂ ਮੈਂ ਅੱਖਾਂ ਮੀਟਦੀ ਨਾ ਸੌਣ ਲੱਗਦੀ ਤੇ ਮੈਨੂੰ ਡੱਬੇ ਦੀ ਫੋਟੋ ਦਿਸ ਜਾਂਦੀ ਆ, ਤੇ ਫੇਰ ਮੇਰਾ ਜੀ ਕਰਦਾ ਵਾ ਵੀ ਉਹ ਡੱਬਾ ਮੈਂ ਵੀ ਖਾਵਾਂ। ਤੇ ਪਤਾ ਨਹੀਂ ਕਿੱਦਾਂ ਦੇ ਬੰਦੇ ਆ ਜਿਨ੍ਹਾਂ ਨੇ ਸਾਨੂੰ ਡੱਬਾ ਹੀ ਨਹੀਂ ਦਿੱਤਾ। ਸਾਰਿਆਂ ਨਾਲ ਜ਼ਿਆਦਾ ਤੇ ਅਸੀਂ ਨੱਚਣਾ ਤੇ ਗਾਉਣਾ, ਤੇ ਉੱਤੋਂ ਸਾਨੂੰ ਡੱਬਾ ਨਹੀਂ ਆਇਆ, ਤੇ ਅਸੀਂ ਤੇ ਭੁੱਖੇ ਢਿੱਡ ਮਰ ਚੱਲੀਆਂ ਗਾ ਗਾ ਕੇ ਤੇ ਨੱਚ ਨੱਚ ਕੇ।
ਆਹੋ।
ਤੇ ਹੁਣ ਉਹ ਵੇਲਾ ਮੈਂ ਇੰਨੀਆਂ ਤੇਰੇ ਸਾਹਮਣੇ ਕਿੰਨੀਆਂ ਮੇਰੀ ਮਾਤਾ ਗੱਲਾਂ ਕਰਦੀ ਆ, ਫੇਰ ਵੀ ਮੈਂ ਕਹਿੰਦੀ ਆ ਵੀ ਚੱਲ ਧੀਆਂ ਪੁੱਤ ਸਭ ਦੇ ਸਾਂਝੇ ਹੁੰਦੇ ਆ ਨਾ, ਤੇ ਚੱਲ ਨੱਚਣਾ ਗਾਉਣਾ ਚਾਹੀਦਾ।
ਆਹੋ। ਆਹੋ, ਇਹ ਤਾਂ ਹੈ ਹੀ। ਪਰ ਹੁਣ ਇੱਕ ਗੱਲ ਆ, ਹੁਣ ਨਹੀਂ ਆਪਾਂ ਕੋਈ ਪ੍ਰੈਕਟਿਸ ਕਰਨੀ, 5 ਦਿਨ ਟਿਕਣਾ ਭਲਾ ਡੱਬਾ ਆਉਂਦਾ ਕਿ ਨਹੀਂ ਆਉਂਦਾ।
ਹੂੰ। ਤੇ ਜੇ ਕੁਲਜੀਤ ਜਾਂ ਕੋਈ ਪੰਜਵੇਂ ਦਿਨ ਉਹਨਾਂ ਨੇ ਡੱਬਾ ਦੇ ਦਿੱਤਾ ਤੇ ਫੇਰ ਕੀ ਕਰਾਂਗੇ?
ਨਹੀਂ, ਉਸੇ ਵੇਲੇ ਥੋੜੀ ਆਪਾਂ ਇੱਕ ਦਿਨ ਪਹਿਲਾਂ ਡੱਬਾ ਲੈਣਾ ਉਹਨਾਂ ਤੋਂ।
ਆਹੋ, ਜਾਂ ਤਾਂ ਇਦਾਂ ਕਰੀਏ, ਜਿੰਦਰ ਨੂੰ ਵੀ ਕਹੀਏ ਕੱਲ ਨੂੰ ਆ, ਤੇ ਸਾਰੀਆਂ ਜਣੀਆਂ ਰਲ ਕੇ ਪ੍ਰੈਕਟਿਸ ਕਰਕੇ ਤੇ ਇੱਕ ਦਿਨ ਪ੍ਰੈਕਟਿਸ ਕਰਕੇ ਖਤਮ ਕਰ ਦਿੰਦੇ, ਬਾਅਦ ਚ ਉਹਨੇ ਸਿਆਪਾ ਪਾ ਦੇਣਾ ਤੂੰ ਮੈਂ ਨਹੀਂ ਕੀਤੀ ਪ੍ਰੈਕਟਿਸ ਹਨਾ।
ਹੂੰ। ਪੁੱਛ ਲਈ ਫਿਰ ਉਹਨੂੰ ਫੋਨ ਕਰਕੇ ਕੀ ਕਹਿੰਦੀ ਆ।
ਆਹੋ, ਪੁੱਛ ਕੇ ਵੇਖ ਲੂੰਗੀ। ਤੇ ਓਦਾਂ ਮੈਨੂੰ ਤਾਂ ਇਦਾਂ ਲੱਗਦਾ ਵਾ ਵੀ ਨੇੜੇ ਜੇ ਉਦਾਂ ਹੀ ਕਰੇ ਕਿ ਸਾਨੂੰ ਤੰਗ ਕਰਨ ਡਈ ਉਹ।
ਕੀ ਪਤਾ।
ਸਾਡੇ ਬਿਨਾਂ ਤਾਂ ਓਦਾਂ ਰੌਣਕ ਲਾਉਣੀ ਵੀ ਕਿਸੇ ਨੇ ਨੀ ਗੀ। ਤੇ ਪਰ ਕੁਲਜੀਤ, ਮੈਨੂੰ ਨਾ ਮਨ ਜਿਹਾ ਵੀ ਨਹੀਂ ਲੱਗਦਾ ਪ੍ਰੈਕਟਿਸ 'ਚ ਵੀ।
ਆਹੋ, ਫਿਰ ਏਦਾਂ ਜ਼ਿਆਦਾ ਸੱਦਾ ਆਇਆ ਹੋਵੇ ਫੇਰ ਹੀ ਆ ਨਾ ਮਨ ਲੱਗਦਾ।
ਆਹੋ, ਚੱਲ ਫਿਰ ਹੁਣ ਫਿਰ ਆ ਜਿਹੜੀਆਂ ਦੋ ਕੁ ਪਾਉਣੀਆਂ ਸੀ, ਨਹੀਂ ਪਾਉਣੀਆਂ ਹੁਣ ਫਿਰ?
ਤੂੰ ਦੱਸ ਦੇ ਫਿਰ ਕਿੱਦਾਂ ਕਰਨੀ ਹੁਣ।
ਆ ਜਿਹੜੀ ਜਾਂ ਏਦਾਂ ਕਰੀਏ, ਜਿੰਦਰ ਨੇ ਵੀ ਆਉਣਾ, ਉਹਦੇ ਨਾਲ ਹੀ ਕਰ ਲਾਂਗੇ।
ਆਹੋ, ਤੇ ਡੇਢ ਘੰਟਾ ਤਾਂ ਹੋ ਚੱਲਿਆ ਤੈਨੂੰ ਘਰੋਂ ਨਿਕਲੀ ਨੂੰ।
ਆਹੋ।
ਤੇ ਫਿਰ ਤੇਰੀ ਸੱਸ ਨਾ ਲੱਭਣ ਤੁਰ ਜੇ।
ਚੱਲ ਫਿਰ ਮੈਂ ਹੁਣ, ਆਹੋ, ਉਹ ਨਾ ਹੋਵੇ ਉਹ ਬਾਜ਼ਾਰ ਚ ਲੱਭਦੀ ਫਿਰੇ ਮੈਨੂੰ।
ਆਹੋ।
ਮੈਂ ਚੱਲਦੀ ਆ ਕੁਲਜੀਤ, ਅੱਜ ਤੇ ਮੇਰਾ ਮਨ ਉੱਕਾ ਹੀ ਨਹੀਂ ਲੱਗਾ।
ਆਹੋ, ਇਹ ਤਾਂ ਹੈਗਾ ਹੀ ਆ।
ਹਾਂ, ਉਤਲੇ ਜੰਮਣਾ ਹੀ ਕੀਤੀ ਪ੍ਰੈਕਟਿਸ ਵੀ। ਚੱਲ ਕੋਈ ਨਹੀਂ, ਤੂੰ ਵੀ ਨਾ ਦਿਲ ਤੇ ਲਵੀਂ ਐਵੇਂ ਗੱਲ, ਤੇ ਫੋਨ ਫਾਨ ਕਰਦੀ ਜੇ ਆ ਗਿਆ ਤੈਨੂੰ ਸੱਦਾ ਤੇ।
ਆਹੋ, ਕੋਈ ਨੀ, ਜੇ ਆਉਣਾ ਹੋਇਆ ਤੇ ਦੋਨਾਂ ਨੂੰ ਇਕੱਠੇ ਹੀ ਆਉਣਾ, ਆਪਾਂ ਇਸੇ ਗਲੀ 'ਚ ਹੀ ਆ।
ਆਹੋ, ਆਉਂਦਾ ਤੇ ਤੈਨੂੰ ਪਤਾ ਆਪਾਂ ਨੂੰ ਇਕੱਠੀਆਂ ਨੂੰ ਹੀ ਆ ਸੱਦਾ ਤੇ, ਪਰ ਮੈਨੂੰ ਨਾ ਹੋਰ ਤਰ੍ਹਾਂ ਬੜੀ ਹੁੰਦੀ ਅੱਜ। ਨਾ ਤਾਂ ਮੇਰਾ ਮੈਂ ਓਦਾਂ ਦੋ ਸੂਟ ਸਵਾ ਲਏ, ਤੂੰ ਸਵਾ ਲਿਆ ਕਿ ਨਹੀਂ?
ਆਹੋ। ਆਹੋ, ਮੈਂ ਵੀ ਸਿਪਣੇ ਦਿੱਤੇ ਆ।
ਆ ਮੈਂ ਵੀ ਦਿੱਤੇ ਆ। ਮੈਂ ਤਾਂ ਅੰਤਰਾ 8000 ਦਾ ਸੂਟ ਲੈ ਬੈਠੀ ਤੇ ਮਾਤਾ ਕਹਿੰਦੀ ਤੂੰ ਇਹ ਸੂਟ ਇੰਨਾ ਮਹਿੰਗਾ ਕਿਉਂ ਲਿਆ ਈ?
ਹਾਂ।
ਤੇ ਮੈਂ ਹੁਣ ਫਿਰ ਕਿਹਾ, ਮੈਂ ਕਿਹਾ ਨਹੀਂ, ਉਹ ਮੇਰੀ ਸਹੇਲੀ ਭੈਣ ਦੇ ਕਿਸੇ ਦੇ ਵਿਆਹ ਆ ਤੇ ਮੈਂ ਉੱਥੇ ਜਾਣਾ ਹੈ, ਤੇ ਜੇ ਹੁਣ ਇਹਨੇ ਨਾ ਸੱਦਿਆ ਤੇ ਮੈਂ ਕਿਹੜੇ ਵਿਆਹ ਤੇ ਜਾਊਂਗੀ? ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ। ਉਹਨੇ ਕਹਿਣਾ 8000 ਵੀ ਲਾਤਾ ਤੇ ਤੂੰ ਹੁਣ। ਇੱਕ ਤੇ ਮੈਂ 8000 ਦਾ ਲਿਆ ਈ, ਇੱਕ ਮੈਂ ਸਸਤਾ ਹੀ ਲਿਆ 3000 ਦਾ ਹੀ।
ਅੱਛਾ।
ਹਾਂ।
ਤੂੰ ਫਿਰ ਦੋ ਦਿਨਾਂ ਦੇ ਲੈ ਲੈਣਾ।
ਮੈਂ ਦੋ ਦਿਨਾਂ ਦੇ ਲੈ ਲਏ ਆ ਤੇ ਹੁਣ ਮੈਂ ਕਰਾਂ ਵੀ ਕੀ? ਤੇ ਮੈਨੂੰ ਹੁਣ ਇਹੋ ਹੀ ਫਿਕਰ ਪਈ ਆ ਵੀ ਮਾਤਾ ਨੇ ਤੇ ਉਹਨੂੰ ਫੋਨ ਲਾ ਕੇ ਦੱਸ ਦੇਣਾ ਆ ਵੀ ਇਹਨੇ ਇੰਨੇ ਮਹਿੰਗੇ ਸੂਟ ਲਏ ਤੇ ਪਤਾ ਨਹੀਂ ਕਿਹੜੀ ਸਹੇਲੀ ਭੈਣ ਦੇ ਵਿਆਹ ਜਾਣਾ ਇਹਨੇ।
ਆਹੋ।
ਚੱਲ ਕੋਈ ਨੀ, ਖਰਚਾ ਵੀ ਕਰ ਬੈਠੀ ਆ।
ਖਰਚਾ ਵੀ ਇੰਨਾ ਕਰ ਲਿਆ ਆ। ਤੇ ਪਤਾ ਨਹੀਂ ਸੱਦਾ ਵੀ ਆਉਣਾ ਕਿ ਨਹੀਂ ਆਉਣਾ। ਤੇ ਫਿਰ ਹੁਣ ਚਾਹ ਪਾਣੀ ਦਾ ਕਿੱਦਾਂ ਫਿਰ, ਪੀ ਲੈਣੀ ਆ?
ਉਹੀ ਤਾਂ ਗੱਲ ਆ। ਨਹੀਂ, ਚਾਹ ਨਹੀਂ ਪੀਣੀ, ਚਾਹ ਕਿੱਥੇ ਮੇਰੇ ਗਲਿਓਂ ਹੇਠਾਂ ਜਾਣ ਡਈ ਜਿੰਨਾ ਚਿਰ ਸੱਦਾ ਨਹੀਂ ਆਉਂਦਾ। ਮੈਂ ਤੇ ਚੱਜ ਨਾਲ ਇੰਨੇ ਦਿਨ ਹੋ ਗਏ ਰੋਟੀ ਵੀ ਨਹੀਂ ਖਾਣ ਡਈ।
ਆਹੋ, ਤੂੰ ਰੋਟੀ ਰੋਟੀ ਖਾਇਆ ਕਰ, ਕਿਤੇ ਕਮਜ਼ੋਰੀ ਨਾ ਹੋ ਜੀ। ਬਾਅਦ ਵਿੱਚ ਉੱਥੇ ਨੱਚਣਾ ਨਹੀਂ ਜੇ ਸੱਦਾ ਆ ਗਿਆ ਤਾਂ।
ਆਹੋ ਫਿਰ। ਨਹੀਂ, ਨੱਚਣਾ ਤੇ ਹੈਗਾ ਆ ਤੇ ਹੁਣ ਕੀ ਕਰਾਂ ਫਿਰ, ਮੇਰਾ ਮਨ ਜਿਹਾ ਨਹੀਂ ਟਿਕਦਾ ਕਿਸੇ ਪਾਸੇ ਵੀ।
ਹੂੰ।